ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਮੇਰੇ ਚੈਨਲ Gurpreet Family Vlogs ਤੇ ਤੁਹਾਡਾ ਸਵਾਗਤ ਹੈ। ਤੇ ਆਪਾਂ ਅੱਜ ਦਾ ਵਲੌਗ ਫੇਰ ਸ਼ੁਰੂਆਤ ਕਰਦੇ ਆਂ। ਤੇ ਰਾਤ ਸੀਗਾ ਬਹੁਤ ਜ਼ਿਆਦਾ ਮੀਂਹ, ਹਨੇਰੀ ਤੇ ਬਹੁਤ ਖਰਾਬ ਮੌਸਮ ਸੀਗਾ, ਬਹੁਤ ਖਰਾਬ ਮੌਸਮ ਸੀ। ਤੁਸੀਂ ਵੀ ਦੱਸਿਓ ਤੁਹਾਡੇ ਏਰੀਏ ਦੇ ਵਿੱਚ, ਤੁਹਾਡੇ ਇਲਾਕੇ ਦੇ ਵਿੱਚ ਮੀਂਹ ਰਾਤ ਸੀਗਾ ਕਿ ਹੈ ਨਹੀਂ ਸੀ, ਮੈਨੂੰ ਕਮੈਂਟ ਕਰਕੇ ਦੱਸਿਆ ਕਰੋ। ਤੇ ਆਪਾਂ ਕਰਦੇ ਹਾਂ ਘਰ ਦੇ ਕੰਮ ਦੀ ਸ਼ੁਰੂਆਤ। ਹਾਂਜੀ, ਰੋਟੀ ਆਪਾਂ ਬਣਾ ਲਈ ਸੀ, ਸਾਰਾ ਕੰਮ ਧੰਦਾ ਕਰ ਲਿਆ ਸੀ, ਸਾਫ਼ ਸਫਾਈ ਆਪਣੀ ਹਜੇ ਪਈ ਹੈ, ਭਾਂਡੇ ਵੀ ਆਪਣੇ ਧੋਣ ਵਾਲੇ ਪਏ ਹੈਗੇ। ਕੇਰਾਂ ਸਾਰਿਆਂ ਨੇ ਰੋਟੀ ਪਾਣੀ ਖਾ ਲਿਆ, ਆਪਦੇ ਕੰਮ ਧੰਦੇ ਤੇ ਗਏ ਸਾਰੇ। ਕੱਲ੍ਹ ਅਸੀਂ ਉੱਥੇ ਸੀ, ਤੁਹਾਨੂੰ ਦਿਖਾਇਆ ਸੀ। ਕੱਲ੍ਹ ਤੁਹਾਨੂੰ ਪਿੰਡ ਦੀ ਵੀਡੀਓ ਦਿਖਾਈ ਸੀਗੀ, ਬਲੌਗ ਉੱਥੋਂ ਦਾ ਬਣਾਇਆ ਸੀਗਾ ਆਪਾਂ। ਤੇ ਸਾਡੇ ਉੱਥੇ ਬਾਬੇ ਜਗ੍ਹਾ, ਉਹਦਾ ਵੀਡੀਓ ਬਣਾਇਆ ਸੀਗਾ ਆਪਾਂ ਬਾਬੇ ਜਗ੍ਹਾ ਦਾ, ਤੇ ਤੁਸੀਂ ਬਹੁਤ ਪਸੰਦ ਕੀਤਾ, ਲਾਈਕ ਕੀਤਾ ਉਹਨੂੰ। ਤੇ ਅੱਜ ਆਪਾਂ ਇੱਥੇ ਆਪਦੇ ਘਰੇ ਵੀਡੀਓ ਬਣਾਵਾਂਗੇ ਤੇ ਘਰੇ ਹੀ ਹੈਗੇ ਹੈਗੇ। ਆਪਾਂ ਧੋਣੇ ਆ ਭਾਂਡੇ ਤੇ ਕੰਮ ਆਪਾਂ ਸਾਰਾ ਕਰ ਲਿਆ ਸੀਗਾ।
ਪਹਿਲਾਂ ਤਾਂ ਬਾਹਰ
ਪਹਿਲਾਂ ਬਿਸਤਰੇ ਧੋਣ ਜਾਂਦੀਆਂ ਤੇ ਮੰਮੀ ਤੇ ਮੈਂ।
ਪਾਣੀ ਤੱਤਾ ਕਰ ਲੈਂਦੇ, ਚੁੱਲ੍ਹਾ ਬਣਾ ਲੈਂਦੇ ਸੀ। ਚੁੱਲ੍ਹਾ ਬਣਾ ਕੇ ਤੇ ਉੱਥੇ ਪਾਣੀ ਤੱਤਾ ਕਰਦੇ ਨਹਾਉਂਦੀਆਂ।
ਹਾਂ, ਚੁੱਲ੍ਹਾ ਬਣਾ ਕੇ ਉੱਥੇ।
ਰਸ਼ਮੀਨ, ਤੂੰ ਵਾਲ ਕਟਾ ਕੇ ਲਿਆ। ਕਿਵੇਂ ਅਮਾਨਤ?
ਵਿੱਚ ਲੀੜੇ ਲਾਇਆ ਬੜੀ।
ਅਮਾਨਤ ਤਾਂ ਬੋਲਦਾ ਹੀ ਨਹੀਂ।
ਕੱਟੀ ਤੇ ਚੜ੍ਹ ਗਿਆ ਸੀ।
ਪਿੱਛੇ ਸੱਪ ਬੈਠਾ ਢੋਏ ਦਾ ਉਹ ਏਡਾ। ਪਹਿਲਾਂ ਪਸ਼ੂ ਲਿਆਂਦਾ ਸੀ ਛੱਡ ਕੇ ਨਹਿਰ ਤੇ ਨਵਾਉਣ ਵਾਸਤੇ। ਤੇ ਮੈਂ ਉੱਤੇ ਬਹਿ ਜਾਂਦਾ ਤੇ ਚੁੰਝੀਆਂ ਮਾਰਦੀਆਂ ਨੇ ਝੋਟੀਆਂ। ਇੱਕ ਵਾਰੀ ਮੈਂ ਬੈਠਾ ਝੋਟੀ ਤੇ, ਤੇ ਮਗਰ ਮੇਰੇ ਸੱਪ ਬੈਠਾ, ਉਹ ਏਡਾ ਝੋਟੀ ਦੀ। ਸੁੰਦਰ ਮੈਨੂੰ ਦਾ ਸੱਪ ਮੈਂ ਮਾਰ ਤੇ ਮੈਂ ਵੇਖਿਆ ਨਾ ਇਹਨੂੰ ਪਿੱਛੇ ਮੁੜ ਕੇ ਥੋੜਾ ਜਿਹਾ, ਉਹ ਏਡਾ ਬੈਠਾ।
ਕੱਟੀ ਲੈ ਕੇ ਭੱਜ ਗਈ ਤੈਨੂੰ ਨਹਿਰ ਚ।
ਕੱਟੀ ਨੇ ਮਾਰਤੀ ਚੁੰਝੀ ਤੇ ਉਧਰੋਂ ਸੱਪ ਮੇਰੇ ਮਗਰ। ਕੱਟੀ ਦੇ ਨਾਲ ਹੀ ਮੈਂ ਮਾਰ ਗਿਆ ਚੁੰਝੀ ਦੂਜੇ ਪਾਸੇ, ਸੱਪ ਉਧਰ ਨਿਕਲਿਆ, ਮੈਂ ਇੱਧਰ ਜਾ ਨਿਕਲਿਆ।
ਪਹਿਲਾਂ ਵਾਹਲਾ ਨਾ।
ਬੜਾ ਵੱਡਾ ਸੱਪ ਸੀ।
ਕੱਲ੍ਹ ਪਰਮੀਤ ਵਰਗੇ ਵੀ ਨਹਾ ਕੇ ਗਏ ਹਨਾ?
ਪਰ ਪਰਮੀਤ ਹੋਰੀ ਚਾਅ ਸੀ ਉਹਨਾਂ ਨੂੰ, ਸਾਰੇ ਨਹਿਰ ਤੇ ਉੱਠ ਗਏ ਨਹਾਉਣ। ਤੇ ਬਾਹਰ ਡਰ ਗਏ, ਮੈਂ ਡੁੱਬ ਨਾ ਜਾਇਓ, ਹੁਣ ਨਹਿਰ ਵੱਡੀ ਬਣ ਗਈ।
ਮੈਂ ਨਹੀਂ ਦੇਖੀ ਉੱਥੇ ਢਾਣੀ ਦੇ ਕੋਲੇ ਕਿਹੜੀ ਨਹਿਰ ਹੈ?
ਉਹ ਨਹਿਰ ਕਿੱਡੀ।
ਮੈਂ ਨਹੀਂ ਦੇਖੀ।
ਦੇਖ ਕੇ ਨਾ।
ਜਿੱਦੇ ਗਏ ਉਦੋਂ।
ਛੋਟੀ ਕੱਸੀ ਵੀ।
ਨਾ, ਨਾ ਹੈ ਇੱਕ ਕੱਸੀ, ਕੱਸੀ ਚ ਨਹਾ ਲਿਓ। ਨਹਿਰ ਤਾਂ ਨਹੀਂ, ਨਹਿਰ ਵੱਡੀ ਹੈ। ਕੱਸੀ ਚ ਨਹਾ ਲਿਓ। ਕੱਸੀ ਚ ਨਹਾ ਲਿਓ।
ਹੁਣ ਤਾਂ ਡੂੰਘੀ ਹੈ ਨਹੀਂ, ਪਹਿਲਾਂ ਕੱਚੀ ਡੂੰਘੀ ਬਹੁਤ ਹੁੰਦੀ, ਸਿਰ ਸਿਰ ਜਿੰਨਾ ਪਾਣੀ ਹੁੰਦਾ।
ਕੱਚੀ ਸੀ ਤੇ ਪਾਸੇ ਜਿਹੜਾ ਖੱਬਲ ਹੁੰਦਾ।
ਘਾਹ ਚ ਤਾਂ ਹੀ ਤਾਂ ਸੱਪ ਹੁੰਦੇ ਸੀ ਨਾ।
ਹਾਂ, ਖੱਬਲ ਚ
ਹੁਣ ਤਾਂ ਨਹਿਰਾਂ ਸਾਰੀਆਂ ਪੱਕੀਆਂ ਬਣਾ ਸਕਦੇ।
ਇੱਥੇ ਮੀਂਹ ਹੈ ਨਹੀਂ ਹਨਾ ਇੰਨਾ, ਉੱਥੇ ਮੀਂਹ ਜ਼ਿਆਦੇ ਆ ਭਗਤਪੁਰੇ। ਇੱਥੇ ਮੀਂਹ ਹੈ ਨਹੀਂਗਾ।
ਗੁਰਪ੍ਰੀਤ ਕੇ ਤੰਦੂਰ ਤੇ ਬਣਾਉਂਦੇ ਰੋਟੀ ਹਨਾ, ਗੁਰਪ੍ਰੀਤ? ਕੱਲ੍ਹ ਦੋ ਤਿੰਨ ਦਿਨ ਲਾਈਆਂ ਵਿੱਚ ਲਿਆੜ ਕੇ ਢੁੱਲਦੇ ਸੀਗੇ।
ਦੋ ਤਿੰਨ ਵਾਰ ਲੱਗ ਜਾਂਦਾ ਵਾ ਮੀਂਹ ਤੇ ਚਲਾ।
ਨਹਾ ਲਓ। ਰਸ਼ਮੀਨ ਦੇ ਵਾਲ ਕਟਾ ਕੇ ਲਿਆਓ ਪਹਿਲਾਂ ਤਾਂ ਹੁਣ ਜਾ ਕੇ।
ਮੀਂਹ ਹਟ ਜਾਣ ਦੇ।
ਬਸ ਮੀਂਹ ਤਾਂ ਹਟ ਜੂਗਾ।
ਅੰਦਰ ਆਉਂਦਾ ਉਹ ਸੁਣਾਊਗਾ ਕੋਈ। ਕਣਕ ਸਾਰੀ ਭਿੱਜ ਗਈ ਬਾਹਰ।
ਲੱਗਦੀਆਂ ਸ਼ਿਮਲਾ ਮਿਰਚਾਂ।
ਬੱਕਲੀਆਂ ਬਣ ਜਾਣਗੀਆਂ, ਢੇਰ ਲੱਗੇ ਪਏ ਆ ਬਾਹਰ ਕਣਕ ਦੇ ਖੇਤ 'ਚ, ਸਾਰੀ ਭਿੱਜ ਗਈ ਕਣਕ। ਸੰਭਾਲ ਲਓ।
ਬੱਕਲੀਆਂ ਬਣ ਜਾਣਗੀਆਂ, ਗੁੜ ਪਾ ਕੇ ਖਾ ਲੈ, ਗੁੜ ਪਾ ਕੇ ਖਾ ਲੈਣਗੇ।
ਉੱਤੋਂ ਤਾਂ ਬਣ ਹੀ ਗਈਆਂ ਬੱਕਲੀਆਂ, ਲਾਹ ਦੇਣ।
ਪਤੀਲੇ ਚ।
ਉੱਥੇ ਵੀ ਪਈ ਆ ਨਾ ਆਪਣੇ, ਉੱਥੇ ਘਰੇ ਵੀ ਪਈ ਪਿੰਡ।
ਹਾਂ।
ਬਾਹਰ।
ਬਾਹਰ ਹੀ ਪਈ ਮੱਸੀ।
ਸਾਰੀ ਬਾਹਰ ਪਈ ਆ, ਨਹੀਂ ਪਈ ਖੇਤ 'ਚ ਕਿੰਨੀ ਇਹਨਾਂ ਦੇ ਹਨਾ, ਹਰੇਕ ਦੇ ਮੰਡੀ 'ਚ ਵੀ। ਉੱਤੋਂ ਮੀਂਹ, ਅੱਜ ਤਾਂ ਬਹੁਤ ਮੌਸਮ ਖਰਾਬ ਹੈ।
ਕੁੱਤਾ ਖਾ ਗਿਆ ਨਾ ਜਵਾਕ ਨੂੰ, ਕਿਵੇਂ ਕਰਮ ਕਰਨਗੇ।
ਕਾਹਦੀ ਦਵਾਈ?
ਇਹ ਮੈਂ ਲਈ ਆ ਤਲੀਆਂ ਮੱਚਦੀਆਂ। ਤੇ ਇੱਕ ਪਿਸ਼ਾਬ ਦੀ ਦਿੱਕਤ ਹੋਈ ਪਈ।
ਅੱਛਾ, ਇਹ ਤਾਂ ਗਰਮੀ ਨਾਲ ਹੋ ਜਾਂਦਾ ਹੈਗਾ। ਗਰਮੀ।
ਰਵੀ ਤੋਂ ਲਿਆਂਦੀ ਹੈ।
ਰਵੀ ਤੋਂ ਲਿਆਂਦੀ ਆ।
ਆਹ ਸਾਹਮਣੇ ਭਾਂਡੇ। ਭਾਂਡੇ ਆਪਣੇ ਵਾਹਵਾ ਹੋ ਗਏ ਸੀ। ਕਟਾ ਲਿਆ ਵਾਲ? ਕੀ ਕਰੀ ਜਾਂਦੇ ਆ?
ਮਾਈਨਕ੍ਰਾਫਟ ਖੇਡੀ।
ਦੋਨੇ ਫੋਨ ਤੇ।
ਮਾਨਤ ਕੀ ਕਰਦਾ?
ਉਹੀ ਕੁਛ ਮਾਨਤ ਕਰੀ ਜਾਂਦਾ ਜਿਹੜਾ ਰਸ਼ਮੀਨ। ਵਰਕ ਪਿਆ ਤੇਰਾ ਕਰਨ ਵਾਲਾ ਰਸ਼ਮੀਨ, ਕਰ ਲਾ ਹੁਣੀ। ਪਹਿਲਾਂ ਵਾਲ ਕਟਾ ਕੇ, ਨਹਾ ਕੇ, ਫਿਰ ਉਸ ਤੋਂ ਬਾਅਦ ਵਰਕ ਕਰ ਲਈਂ, ਠੀਕ ਹੈ? ਤਾਂਹ ਚੱਕ ਲਾ ਮੂੰਹ। ਵਾਲ ਵੇਖੀਂ ਕਿਵੇਂ ਹੋਏ।
ਅੱਖਾਂ 'ਚ ਪੜਾ ਲੱਗ ਗਈ। ਤੇਰਾ ਮਾਨਤ ਸਕੂਲ ਲੱਗੂਗਾ?
ਅੱਜ ਮਾਨਤ ਵੀ ਨਹੀਂ ਗਿਆ ਸਕੂਲ, ਹਨਾ ਮਾਨਤ?
ਤੂੰ ਕਾਹਤੋਂ ਨਹੀਂ ਗਿਆ?
ਕਾਹਤੋਂ ਨਹੀਂ ਗਿਆ?
ਵਰਦੀ ਵੁਰਦੀ ਲਿਆਉਣੀ।
ਵਰਦੀ ਲਿਆਉਣੀ ਸੀ।
ਕਿੰਨਵੀਂ ਚ ਹੋ ਗਿਆ?
ਪੰਜਵੀਂ ਚ।
ਕਿਹੜੇ ਸਕੂਲ ਚ ਪੜ੍ਹਦਾ? ਕੀ ਨਾਮ ਹੈ ਤੇਰੇ ਸਕੂਲ ਦਾ?
ਖਾਲਸਾ।
ਖਾਲਸਾ? ਫਿਰ ਤੈਨੂੰ ਵੀ ਖਾਲਸਾ ਬਣਨਾ ਪਊ ਕਿ ਸਰਜੂ? ਜੂੜਾ ਰੱਖ ਲਈਂ। ਪਹਿਲਾਂ ਰੱਖਿਆ ਸੀ ਨਾ, ਹੁਣ ਰੱਖ ਲਈਂ, ਹੁਣ ਤਾਂ ਸਕੂਲ।
ਖਾਲਸੇ ਚ ਲੱਗਿਆ ਸੀ। ਨਹੀਂ, ਇਹਨੂੰ
ਪਹਿਲਾਂ ਇਹਨੇ ਜੂੜਾ ਰੱਖਿਆ, ਇਹਨੇ ਵੀ ਕਟਾਤਾ, ਗੁਰਸ਼ਾਨ ਨੇ ਰੱਖਿਆ, ਗੁਰਸ਼ਾਨ ਨੇ ਵੀ ਕਟਾਤਾ, ਹੁਣ ਰਸ਼ਮੀਨ ਰੱਖਦਾ ਹੈਗਾ। ਫਿਰ ਜਦੋਂ ਕਟਾਉਂਦਾ ਹੀ ਨਹੀਂ ਤੂੰ ਵਾਲ, ਰੋਜ਼ ਕਹਿ ਦਿੰਦਾ ਅੱਜ ਕੱਲ੍ਹ, ਅੱਜ ਕੱਲ੍ਹ। ਸੌਰਵ ਜੋਸ਼ੀ ਵਾਂਗੂ।
ਇਹਨੂੰ ਐ ਸੋਹਣੇ
ਉਹਦੇ ਐਂ ਪੈਂਦੇ ਹੁੰਦੇ ਅੱਖਾਂ 'ਚ ਹੀ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਉੱਤੋਂ ਦਾ ਵਿਊ, ਕਿਉਂ ਰਾਤ ਮੀਂਹ ਹਨੇਰੀ ਆਇਆ ਸੀਗਾ ਤੇ ਬਹੁਤ ਹੀ ਤੇਜ਼ ਸੀ ਮੀਂਹ ਹਨੇਰੀ।
ਉੱਤੇ ਤਾਂ ਸੁੱਕਾ ਹੀ ਪਿਆ, ਮੀਂਹ ਤਾਂ ਇੰਨਾ ਹੈ ਨਹੀਂ ਸੀ ਖੈਰ ਇੱਥੇ, ਪਿੰਡ ਉੱਥੇ ਬਹੁਤ ਜ਼ਿਆਦਾ ਸੀਗਾ। ਹੁਣ ਵੀ ਹਨੇਰੀ ਜਿਹੀ ਹੋਈ ਪਈ ਹੈ, ਮੌਸਮ ਜਿਹਾ ਬੱਦਲ ਜਿਹਾ ਆਇਆ ਪਿਆ ਹੈਗਾ, ਐਂ ਲੱਗਦਾ ਜਿਵੇਂ ਮੀਂਹ ਆਊਗਾ। ਕੀ ਕਰਦੇ ਹੋ ਰਸ਼ਮੀਨਾ? ਪਾਣੀ ਦੀ ਖੁੱਡਾ ਲੋਟ ਕਰੀ ਜਾਂਦੇ ਆ। ਚੂਚਿਆਂ ਵਾਸਤੇ ਖੁੱਡਾ ਬਣਾਇਆ ਸੀਗਾ, ਇਹ ਕਰੀ ਜਾਂਦੇ ਆ ਖੁੱਡਾ ਸਹੀ। ਜਾਲੀ ਜਿਹੀ ਪੱਟੀ ਗਈ ਸੀਗੀ, ਉਹਦੀ ਸਹੀ ਕਰੀ ਜਾਂਦੇ ਆ। ਬੱਦਲ। ਹੁਣ ਚੱਲਦੇ ਹਾਂ ਆਪਾਂ ਨੀਚੇ। ਟਰਾਲੀ ਵਾਲੇ ਆਏ ਸੀ, ਟਰਾਲੀ ਵਾਲਿਆਂ ਤੋਂ ਲੈ ਗਏ ਪਿਆਜ਼। ਗੰਢੇ ਐਤਕੀਂ ਬਹੁਤ ਸੋਹਣੇ ਹੈਗੇ, ਮੋਟੇ ਮੋਟੇ ਹੈਗੇ, ਵਧੀਆ ਖਾਣ 'ਚ ਵੀ ਮਿੱਠੇ ਹੈਗੇ। ਰਸੋਈ ਦਾ ਕੰਮ ਆਪਾਂ ਸਾਰਾ ਕਰ ਲਿਆ ਸੀਗਾ, ਭਾਂਡੇ ਧੋਤੇ ਸੀਗੇ। ਹੁਣ ਸ਼ਾਮ ਦਾ ਕੋਈ ਦਾਲ ਪਾਣੀ ਬਣਾਵਾਂਗੇ ਆਪਦਾ, ਕੋਈ ਸਬਜ਼ੀ ਬਣਾਵਾਂਗੇ। ਸਾਫ਼ ਸਫਾਈ ਸਾਰੀ ਕਰਤੀ ਸੀਗੀ ਆਪਾਂ, ਚਾਦਰਾਂ ਚੂਦਰਾਂ ਝਾੜਤੀਆਂ ਸੀਗੀਆਂ, ਸਾਰੀ ਸਾਫ਼ ਸਫਾਈ ਕਰਤੀ। ਪਾਣੀ ਲੱਗੀ ਜਾਂਦਾ ਹੈ ਨਾ, ਉਹ ਝੋਨਾ ਲਾਉਣਾ ਹੈਗਾ। ਹੁਣੇ ਤਾਂ ਝੋਨਾ ਲੱਗਦਾ ਹੀ ਨਹੀਂ, ਪਾਣੀ ਪਤਾ ਨਹੀਂ ਕਾਸ ਤੋਂ ਲਾਈ ਜਾਂਦੇ ਆ।
ਆਪਾਂ ਬਣਾਉਣਾ
ਵੇਖ ਨਹਾਈ ਜਾਂਦੇ। ਹਾਂ, ਸਾਰਾ ਦਿਨ ਹੀ ਨਹਾਈ ਜਾਂਦੇ ਹੈਗੇ। ਸਾਰਾ ਦਿਨ ਨਹਾਉਂਦੇ ਆ ਜਵਾਕ।
ਵਗਦੇ ਵੇਖ ਕਿੰਨੇ ਫਿਰਦੇ ਆ ਵਿੱਚ ਪਾਣੀ ਦੇ।
ਪਾਣੀ ਲੱਗਦਾ ਨਾ।
ਹਾਂ, ਕਬੂਤਰ। ਪਾਣੀ ਵੇਖ, ਇੱਕ ਸਾਰ ਹੈ ਜਮਾਂ।
ਹਾਂਜੀ, ਮੈਨੂੰ ਬਹੁਤ ਸਾਰੇ ਮੇਰੇ ਵੀਰ ਭੈਣਾਂ ਹੈਗੀਆਂ, ਮੈਨੂੰ ਕਮੈਂਟ ਕਰਦੇ ਆ, ਮੈਨੂੰ ਬਹੁਤ ਵਧੀਆ ਲੱਗਦਾ। ਉਹ ਕਿਸੇ ਦਿਨ ਆਪਾਂ ਨਾਮ ਲਵਾਂਗੇ ਉਹਨਾਂ ਦੇ, ਕਮੈਂਟ ਕਰਨ ਵਾਲਿਆਂ ਦੇ। ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਮੈਨੂੰ ਬਹੁਤ ਵਧੀਆ ਲੱਗਦਾ ਕਮੈਂਟ, ਇੱਦਾਂ ਹੀ ਕਰਦੇ ਰਿਹਾ ਕਰੋ। ਤੇ ਸਾਨੂੰ ਸਾਰੀ ਫੈਮਿਲੀ ਨੂੰ ਪਸੰਦ ਕਰਦੇ ਆ, ਅਸੀਂ ਵੀਡੀਓ ਬਣਾਉਣੇ ਹੈਗੇ। ਤੇ ਸਾਰੇ ਜਾਣੇ ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ, ਤੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਆ ਕਰੋ। ਤੇ ਅੱਜ ਦੇ ਵਲੌਗ 'ਚ ਬਸ ਇੰਨਾ ਹੀ, ਤੇ ਕੱਲ੍ਹ ਨੂੰ ਨਵੇਂ ਵਲੌਗ ਨਾਲ ਫੇਰ ਹਾਜ਼ਰ ਰਵਾਂਗੇ। ਤੇ ਧੰਨਵਾਦ।